ਤਾਂ ਫਿਰ ਇਸ ਦੇ ਲਈ ਦੋਸਤੋ, ਤੁਸੀਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਓਗੇ ਅਤੇ ਇੱਥੋਂ ਸਿਕਿਉਰਿਟੀ ਐਂਡ ਪ੍ਰਾਈਵੇਸੀ ਵਾਲੀ ਆਪਸ਼ਨ ਦੇ ਉੱਪਰ ਜਾਓਗੇ ਅਤੇ ਫਿਰ ਸਕਰੋਲ ਕਰਨ ਤੋਂ ਬਾਅਦ ਇੱਥੇ HideApps ਵਾਲੀ ਆਪਸ਼ਨ ਦੇ ਉੱਪਰ ਆਪਾਂ ਚਲੇ ਜਾਵਾਂਗੇ। ਤਾਂ ਇਸ ਤੋਂ ਬਾਅਦ ਇੱਥੇ ਗੈਟ ਸਟਾਰਟਡ ਕਰਨਾ ਹੈ ਆਪਾਂ। HideApps ਲਿਖਿਆ ਹੋਇਆ ਹੈ, ਗੈਟ ਸਟਾਰਟਡ ਹੇਠਾਂ ਲਿਖਿਆ ਹੋਇਆ, ਆਪਾਂ ਗੈਟ ਸਟਾਰਟਡ ਦੇ ਉੱਪਰ ਕਲਿੱਕ ਕਰਾਂਗੇ ਅਤੇ ਇੱਥੋਂ ਫਿਰ Set a privacy password first ਲਿਖਿਆ ਹੋਇਆ, ਆਪਾਂ ਸੈਟਿੰਗ ਦੇ ਉੱਪਰ ਜਾਵਾਂਗੇ ਅਤੇ ਇੱਥੋਂ ਫਿਰ ਆਪਾਂ ਕੋਈ ਵੀ ਪਾਸਵਰਡ, ਮੰਨ ਲਓ 6 ਅੰਕਾਂ ਦਾ ਪਾਸਵਰਡ ਆਪਾਂ ਚੁਣ ਲੈਣਾ ਹੈ ਅਤੇ ਉਸ ਤੋਂ ਬਾਅਦ ਇਸ ਪਾਸਵਰਡ ਨੂੰ ਕਨਫਰਮ ਵੀ ਕਰ ਦੇਣਾ ਹੈ। ਹੁਣ ਇੱਥੇ ਸਾਡੇ ਅਕਾਊਂਟ ਮੰਗਿਆ ਜਾਵੇਗਾ ਤਾਂ ਕਿ ਜੇਕਰ ਮੁੜ ਕੇ ਪਾਸਵਰਡ ਨੂੰ ਰੀਸੈਟ ਕਰਨਾ ਪਵੇ ਤਾਂ ਫਿਰ ਅਸੀਂ ਕਰ ਸਕੀਏ। ਹੁਣ ਇੱਥੇ ਲਿੰਕ ਦੇ ਉੱਪਰ ਆਪਾਂ ਕਲਿੱਕ ਕਰ ਦੇਵਾਂਗੇ ਅਤੇ ਇਹ ਲਿੰਕ ਹੋ ਚੁੱਕਾ ਹੈ। ਹੁਣ ਆਪਾਂ ਫਿਰ ਗੈਟ ਸਟਾਰਟਡ ਦੇ ਉੱਪਰ ਜਾਵਾਂਗੇ ਅਤੇ ਇੱਥੋਂ ਆਪਾਂ ਐਕਸੈਸ ਵਾਇਆ ਹੋਮ ਸਕਰੀਨ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਕੇ ਇਸ ਨੂੰ ਕੈਂਸਲ ਕਰ ਦੇਣਾ ਹੈ ਅਤੇ ਹੁਣ ਇੱਥੋਂ ਵਾਪਸ ਆ ਜਾਣਾ ਹੈ। ਅਤੇ ਫਿਰ ਜਦੋਂ ਤੁਸੀਂ ਕੋਈ ਐਪਲੀਕੇਸ਼ਨ ਨੂੰ ਲੁਕਾਉਣਾ ਆਪਣੇ ਬੱਚਿਆਂ ਤੋਂ, ਤਾਂ ਫਿਰ ਦੁਬਾਰਾ ਤੁਸੀਂ ਇਸੇ HideApps ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਨਾ ਹੈ। ਇੱਥੇ ਫਿਰ ਤੁਸੀਂ ਆਪਣਾ ਪਾਸਵਰਡ ਭਰ ਲੈਣਾ ਹੈ। ਤਾਂ ਉਸ ਤੋਂ ਬਾਅਦ ਇਹ ਵਿੰਡੋ ਖੁੱਲ੍ਹ ਜਾਵੇਗੀ ਅਤੇ ਇੱਥੇ ਤੁਹਾਨੂੰ ਸਾਰੀਆਂ ਐਪਲੀਕੇਸ਼ਨਾਂ ਨਜ਼ਰ ਆ ਜਾਣਗੀਆਂ। ਹੁਣ ਤੁਸੀਂ ਇਹਨਾਂ ਐਪਲੀਕੇਸ਼ਨਾਂ ਦੇ ਵਿੱਚੋਂ ਜਿਹੜੀ ਐਪਲੀਕੇਸ਼ਨ ਨੂੰ ਆਪਣੇ ਬੱਚੇ ਤੋਂ ਲੁਕਾਉਣਾ ਚਾਹੁੰਦੇ ਹੋ, ਉਸ ਨੂੰ ਲੁਕੋ ਸਕਦੇ ਹੋ। ਉਸ ਦੇ ਲਈ ਤੁਸੀਂ ਕੀ ਕਰਨਾ ਹੈ, ਉਸ ਐਪਲੀਕੇਸ਼ਨ ਨੂੰ ਇੱਥੋਂ ਖੋਜਣਾ ਹੈ। ਜਿਵੇਂ ਆਪਾਂ ਸਵੀਗੀ ਵਾਲੀ ਐਪਲੀਕੇਸ਼ਨ ਨੂੰ ਹਾਈਡ ਕਰਨਾ, ਆਪਣੇ ਬੱਚਿਆਂ ਤੋਂ ਲੁਕਾਉਣਾ, ਤਾਂ ਫਿਰ ਇਸ ਐਪਲੀਕੇਸ਼ਨ ਦੇ ਸੱਜੇ ਹੱਥ ਵਾਲੇ ਬਟਨ ਦੇ ਉੱਪਰ ਆਪਾਂ ਕਲਿੱਕ ਕਰਨਾ ਹੈ। ਇਹ ਬਟਨ ਨੀਲਾ ਹੋ ਜਾਵੇਗਾ। ਇਸ ਦਾ ਮਤਲਬ ਹੈ ਹੁਣ ਇਹ ਐਪਲੀਕੇਸ਼ਨ ਲੁਕ ਚੁੱਕੀ ਹੈ ਅਤੇ ਫਿਰ ਆਪਾਂ ਇੱਥੋਂ ਵਾਪਸ ਆ ਜਾਣਾ ਹੈ। ਤੁਸੀਂ ਵਾਪਸ ਆ ਕੇ ਦੇਖੋਗੇ ਕਿ ਤੁਹਾਡੇ ਮੋਬਾਈਲ ਦੇ ਵਿੱਚ ਕਿਤੇ ਵੀ ਸਵੀਗੀ ਵਾਲੀ ਐਪਲੀਕੇਸ਼ਨ ਤੁਹਾਨੂੰ ਨਜ਼ਰ ਨਹੀਂ ਆਵੇਗੀ। ਅਤੇ ਜਦੋਂ ਫਿਰ ਤੁਹਾਨੂੰ ਉਸ ਐਪਲੀਕੇਸ਼ਨ ਦੀ ਜ਼ਰੂਰਤ ਹੋਵੇ, ਤਾਂ ਫਿਰ ਤੁਸੀਂ ਫੇਰ ਸੈਟਿੰਗ ਵਾਲੀ ਆਪਸ਼ਨ ਦੇ ਵਿੱਚ ਜਾ ਕੇ, ਸਿਕਿਉਰਿਟੀ ਪ੍ਰਾਈਵੇਸੀ ਵਾਲੀ ਆਪਸ਼ਨ ਦੇ ਵਿੱਚ ਜਾ ਕੇ, ਫਿਰ HideApps ਵਾਲੀ ਆਪਸ਼ਨ ਦੇ ਵਿੱਚ ਜਾ ਕੇ ਆਪਣਾ ਪਾਸਵਰਡ ਤੁਸੀਂ ਲਗਾ ਕੇ, ਫਿਰ ਤੁਸੀਂ ਇੱਥੇ ਹਿਡਨ ਵਾਲੀ ਆਪਸ਼ਨ ਦੇ ਉੱਪਰ ਜਾ ਕੇ ਤੁਸੀਂ ਦੇਖੋਗੇ ਕਿ ਇੱਥੇ ਤੁਹਾਨੂੰ ਉਹ ਐਪਲੀਕੇਸ਼ਨ ਮਿਲ ਜਾਵੇਗੀ ਜਿਸ ਨੂੰ ਤੁਸੀਂ ਹਾਈਡ ਕੀਤਾ ਹੋਇਆ। ਤਾਂ ਫਿਰ ਤੁਸੀਂ ਇਸ ਨੂੰ ਅਨਹਾਈਡ ਕਰ ਸਕਦੇ ਹੋ, ਇੱਥੋਂ ਬੰਦ ਕਰ ਸਕਦੇ ਹੋ। ਬੰਦ ਕਰਨ ਤੋਂ ਬਾਅਦ ਤੁਸੀਂ ਵਾਪਸ ਆ ਜਾਣਾ ਹੈ ਅਤੇ ਵਾਪਸ ਆਉਣ ਤੋਂ ਬਾਅਦ ਤੁਸੀਂ ਦੇਖੋਗੇ ਕਿ ਹੁਣ ਸਵੀਗੀ ਵਾਲੀ ਐਪਲੀਕੇਸ਼ਨ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਨਜ਼ਰ ਆ ਜਾਵੇਗੀ। ਸੋ ਇਸ ਤਰ੍ਹਾਂ ਤੁਸੀਂ ਆਪਣੇ ਬੱਚੇ ਕੋਲੋਂ ਕੋਈ ਵੀ ਐਪਲੀਕੇਸ਼ਨ ਨੂੰ ਲੁਕੋ ਸਕਦੇ ਹੋ।